ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਛੋਟੇ ਬੱਚਿਆਂ ਲਈ ਪੱਗ ਦੀ। ਜੇ ਇਹ ਜਿਹੜੀ ਪੱਗ ਹੈ, ਇਸ ਦੀ ਸ਼ੇਪ ਸੈਮੀ ਪਟਿਆਲਾ ਸ਼ਾਹੀ ਹੋਵੇਗੀ। ਜੇ ਗੱਲ ਕਰੀਏ ਆਪਾਂ ਇਸ ਪੱਗ ਦੀ ਪੱਗ ਦੀ ਲੈਂਥ ਦੀ, ਤਾਂ ਇਸ ਪੱਗ ਦੀ ਲੈਂਥ ਸਾਢੇ ਪੰਜ ਮੀਟਰ ਹੈ ਜੀ ਅਤੇ ਕੱਪੜਾ ਫੁੱਲ ਵੈਲ ਦਾ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਇਸ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਇੱਕ ਵਾਰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ ਅਤੇ ਫੋਲਡ ਕਰਕੇ ਸਾਫ਼ ਕਰਦੇ ਹੋਏ, ਹੱਥ ਫੇਰਦੇ ਹੋਏ ਇਸ ਨੂੰ ਇਸ ਲੜ ਨੂੰ ਲਗਾ ਦੇਵਾਂਗੇ ਜੀ। ਛੋਟੇ ਬੱਚਿਆਂ ਲਈ ਇਹ ਬਹੁਤ ਹੀ ਆਸਾਨ ਤਰੀਕਾ ਹੋਵੇਗਾ ਪੱਗ ਸਿੱਖਣ ਦਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਸ ਨੂੰ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਆਪਾਂ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲਾਂਗੇ ਅਤੇ ਖੋਲ ਕੇ ਇੱਕ ਵਾਰ ਫੋਲਡ ਕਰਾਂਗੇ, ਸੈੱਟ ਕਰਾਂਗੇ, ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਾਂਗੇ ਤੇ ਦੂਜੀ ਵਾਰ ਫੋਲਡ ਕਰਾਂਗੇ। ਨੈਟ ਨੋਕ ਤੋਂ ਸੈੱਟ ਕਰਕੇ ਚੰਗੀ ਤਰ੍ਹਾਂ ਆਪਾਂ ਇਸ ਲੜ ਨੂੰ ਖਿੱਚ ਕੇ ਟਾਈਟ ਕਰਕੇ ਲਗਾ ਦੇਣਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਡੇ YouTube channel ਤੇ Facebook page ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸ ਨੂੰ ਵੀ ਆਪਾਂ ਜਿਵੇਂ ਪਹਿਲਾਂ ਵਾਲੇ ਲੜ ਨੂੰ ਬੈਕ ਤੋਂ ਪਿੰਚ ਕੀਤਾ ਸੀ, ਉਸੇ ਤਰੀਕੇ ਦੇ ਨਾਲ ਉਂਗਲੀ ਅਤੇ ਅੰਗੂਠੇ ਨਾਲ ਬੈਕ ਤੋਂ ਪਿੰਚ ਕਰਾਂਗੇ। ਇਸ ਵਾਰ ਜਿਹੜਾ ਆਪਾਂ ਉੱਪਰਲਾ ਪੱਲਾ ਹੈ, ਉਹ ਅੱਖ ਤੱਕ ਖੋਲਾਂਗੇ, ਇੱਕ ਵਾਰ ਫੋਲਡ ਕਰਾਂਗੇ, ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਾਂਗੇ, ਵਾਧੂ ਕੱਪੜਿਆਂ ਨੂੰ ਖਿੱਚ ਕੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਵਾਂਗੇ। ਜੇ ਜੇ ਤੁਸੀਂ ਸਾਡੀ ਵੀਡੀਓ ਨੂੰ ਕਲਿੱਕ ਸਾਡੀ ਵੀਡੀਓ ਤੇ ਕਲਿੱਕ ਕੀਤਾ ਹੈ ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਤਾਂ ਕਿ ਤੁਹਾਨੂੰ ਪੱਗ ਤੋਂ ਪੱਗ ਦੀ ਛੋਟੀ ਤੋਂ ਛੋਟੀ ਵੀ ਬਰੀਕ ਜਿਹੜੀ ਗਲਤੀ ਉਹ ਪਤਾ ਲੱਗ ਸਕੇ, ਤੁਸੀਂ ਗਲਤੀ ਉਹ ਨਾ ਕਰ ਸਕੋ, ਜਿਸ ਦੇ ਨਾਲ ਤੁਹਾਡੀ ਸੇਮ ਟੂ ਸੇਮ ਇਹੋ ਜਿਹੀ ਪੱਗ ਸਿਰ ਤੇ ਸਜੇਗੀ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਆਪਾਂ ਮੋਟਾ ਪਾਸਾ ਉੱਪਰ ਰੱਖਾਂਗੇ, ਪਰ ਇਸ ਦੇ ਵਿੱਚ ਜਿਹੜਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਚੰਗੀ ਤਰ੍ਹਾਂ ਆਪਾਂ ਉਸ ਨੂੰ ਆਪਾਂ ਅੱਧੀ ਅੱਖ ਤੱਕ ਖੋਲਾਂਗੇ।
ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਜਿਹੜੇ ਵੀ ਸਟਾਈਲ ਦੀ ਪੱਗ ਸਿੱਖਣਾ ਚਾਹੁੰਦੇ ਹੋ, ਤੁਸੀਂ ਉਸ ਸਟਾਈਲ ਦਾ ਨਾਮ ਜਿਹੜਾ ਇਸ ਵੀਡੀਓ ਦੇ ਕਮੈਂਟ ਸੈਕਸ਼ਨ 'ਤੇ ਲਿਖ ਸਕਦੇ ਹੋ, ਜਿਸ ਦੇ ਨਾਲ ਅਸੀਂ ਉਸ ਪੱਗ ਦੀ ਡਿਮਾਂਡ 'ਤੇ ਜਿਹੜੀ ਵੀਡੀਓ ਬਣਾ ਸਕੀਏ ਅਤੇ ਤੁਹਾਡੇ ਤੱਕ ਪਹੁੰਚਾ ਸਕੀਏ। ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਜਿਹੜੇ ਇਸ ਇਹ ਪੱਗ ਸਿੱਖਣ ਦੇ, ਇਹ ਸਟਾਈਲ ਸਿੱਖਣ ਦੇ ਚਾਹਵਾਨ ਹੋਣਗੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਊਗੀ ਅਤੇ ਉਹ ਇਹ ਪੱਗ ਨੂੰ ਸਿੱਖ ਸਕਣਗੇ। ਹੁਣ ਆਪਾਂ ਜਿਹੜੀ ਬਾਤ ਦੇ ਨਾਲ ਸਫਾਈ ਕਰਾਂਗੇ, ਜਿਹੜੀ ਆਪਾਂ ਸਫਾਈ ਕਰਨੀ ਹੈ ਹੁਣ ਬਾਤ ਦੇ ਨਾਲ ਨਾਲ ਦੀ ਨਾਲ ਹੀ ਕਰੀ ਜਾਵਾਂਗੇ। ਨਾਲ ਦੀ ਨਾਲ ਸਫਾਈ ਕਰਨ ਨਾਲ ਆਪਾਂ ਨੂੰ ਇਹ ਫਾਇਦਾ ਹੁੰਦਾ ਹੈ ਕਿ ਆਪਣੇ ਜਿਹੜੇ ਪੇਚ ਨੇ ਉਹ ਵੱਧ ਮੋਟੇ ਜਾਂ ਪਤਲੇ ਨਹੀਂ ਹੁੰਦੇ ਅਤੇ ਫਾਸਲਾ ਵੀ ਬਰਾਬਰ ਰਹਿੰਦਾ ਹੈ। ਜੇਕਰ ਅਸੀਂ ਪੂਰੀ ਪੱਗ ਕੰਪਲੀਟ ਕਰਨ ਤੋਂ ਬਾਅਦ ਵਿੱਚ ਸਫਾਈ ਕਰਦੇ ਹਾਂ ਤਾਂ ਕਈ ਵਾਰ ਆਪਣਾ ਕੋਈ ਵੀ ਪੇਚ ਆ ਜਿਹੜਾ ਵੱਧ ਮੋਟਾ ਜਾਂ ਪਤਲਾ ਹੋ ਜਾਂਦਾ ਹੈ ਅਤੇ ਫਾਸਲਾ ਵੀ ਕਈ ਵਾਰ ਵੱਧ ਘੱਟ ਹੋ ਜਾਂਦਾ ਹੈ, ਜਿਸ ਦੇ ਨਾਲ ਪੱਗ ਜਿਹੜੀ ਦੇਖਣ ਦੇ ਵਿੱਚ ਓਨੀ ਸੋਹਣੀ ਨਹੀਂ ਲੱਗਦੀ ਜਿੰਨੀ ਆਪਾਂ ਨਾਲ ਦੀ ਨਾਲ ਸਫਾਈ ਕਰਨ ਦੇ ਨਾਲ ਆਪਣੀ ਪੱਗ ਸੋਹਣੀ ਲੱਗਦੀ ਹੈ। ਕਿਉਂਕਿ ਇਹ ਇਸ ਪੱਗ ਦੀ ਲੈਂਥ ਜਿਹੜੀ ਸਾਢੇ ਪੰਜ ਮੀਟਰ ਹੈ, ਇਸ ਕਰਕੇ ਇਸ ਦੀ ਜੂੜੇ ਵਾਲੀ ਸਾਈਡ ਪੰਜ ਪੇਚ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ 'ਤੇ ਸਿਰਫ ਚਾਰ ਪੇਚ ਹੀ ਆਉਣਗੇ। ਹੁਣ ਜਿਹੜਾ ਆਪਾਂ ਆਖਰੀ ਪੇਚਾਂ ਵਾਲੀ ਸਾਈਡ ਦਾ ਆਖਰੀ ਲੜ, ਪੰਜਵਾਂ ਲੜ ਲਗਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਣਾ ਹੈ। ਜਿਹੜਾ ਉੱਪਰਲਾ ਪੱਲਾ ਹੈ ਉਸ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਪੂਰੀ ਅੱਖ ਢੱਕ ਲਵਾਂਗੇ ਇੱਕ ਵਾਰ ਆਪਾਂ ਇਸ ਕੱਪੜੇ ਦੇ ਨਾਲ, ਅਤੇ ਦੂਜੀ ਵਾਰ ਇਸ ਕੱਪੜੇ ਨੂੰ ਸੈੱਟ ਕਰਕੇ ਮੋੜ ਕੇ ਲੜ ਨੂੰ ਲਗਾ ਦੇਵਾਂਗੇ ਜੀ। ਇਹ ਪੰਜਵਾਂ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਜੀ ਉਹ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਐਂਡ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆਪਾਂ ਜਿਹੜੀ ਆਪਣੇ ਪੇਚਾਂ ਦੀ ਸਫਾਈ ਕਰਾਂਗੇ ਤੇ ਆਪਣੀ ਜਿਹੜੀ ਸ਼ੇਪ ਨੂੰ ਸੈੱਟ ਕਰਾਂਗੇ। ਜਿਹੜਾ ਪੱਗ ਪੈਨ ਲਗਾਉਣਾ ਹੈ, ਜਿੱਥੇ ਆਪਣੀ ਆਖਰੀ ਪੰਜਵੇਂ ਲੜ ਦੀ ਨੋਕ ਬਣ ਜੇ ਉੱਥੇ ਲਗਾਵਾਂਗੇ। ਕਲਗੀ ਲੜ ਦੇ ਦੋਵੇਂ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲਵਾਂਗੇ ਜੀ ਅਤੇ ਦੋਨਾਂ ਨੂੰ ਫੋਲਡ ਦੋਨਾਂ ਲੜਾਂ ਨੂੰ ਫੋਲਡ ਕਰਕੇ ਛੇਵੇਂ ਲੜ ਦੇ ਉੱਪਰ ਰੱਖਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰਾਂਗੇ। ਹੱਥ ਫੇਰ ਕੇ ਸਾਫ਼ ਕਰ ਲਵਾਂਗੇ। ਪੱਗ ਪੈਨ ਦੇ ਥੱਲੇ ਰੱਖ ਕੇ ਇਸ ਨੂੰ ਸੱਜੀ ਸਾਈਡ ਨੂੰ ਘੁਮਾ ਦੇਵਾਂਗੇ। ਘੁਮਾਉਣ ਤੋਂ ਬਾਅਦ ਇਸ ਲੜ ਦੇ ਵਿੱਚ ਆਪਾਂ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਨੂੰ ਸੈੱਟ ਕਰਾਂਗੇ ਅਤੇ ਆਪਣੇ ਪੰਜਵੇਂ ਲੜ ਦੇ ਥੱਲੇ ਦੱਬ ਦੇਵਾਂਗੇ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਲੜ ਨੂੰ ਆਪਾਂ ਜਿਹੜਾ ਪੰਜਵੇਂ ਲੜ ਦੇ ਥੱਲੇ ਦੱਬ ਦੇਵਾਂਗੇ। ਹੁਣ ਆਪਾਂ ਆਪਣੇ ਬਾਦ ਦੇ ਨਾਲ ਪੇਚਾਂ ਦੀ ਸਫਾਈ ਕਰਾਂਗੇ ਤੇ ਆਪਣੇ ਪੇਚਾਂ ਨੂੰ ਨੋਕ ਤੋਂ ਸੈੱਟ ਕਰਾਂਗੇ। ਇਹ ਲੜ ਕਲਗੀ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਾਂ ਆਪਣੇ ਪੇਚਾਂ ਦੀ ਸੈਟਿੰਗ ਕਰਾਂਗੇ ਅਤੇ ਜਿੱਥੇ ਕਿਤੇ ਆਪਣੀ ਪੱਗ ਦੇ ਵਿੱਚ ਵਲ ਹੋਣਗੇ ਉਹਨਾਂ ਨੂੰ ਸਾਫ਼ ਕਰਾਂਗੇ। ਜਿਹੜਾ ਆਪਾਂ ਸਿਰ ਢੱਕਣਾ ਹੈ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢੱਕਾਂਗੇ। ਇਸ ਦੇ ਕੱਪੜੇ, ਇਸ ਦੇ ਦੋ ਹੀ ਪੱਲਿਆਂ ਨੂੰ ਚੰਗੀ ਤਰ੍ਹਾਂ ਬਰਾਬਰ ਬਰਾਬਰ ਕਰਕੇ ਸਿਰ ਦੇ ਉੱਤੇ ਖਿਲਾਰਨਾ ਹੈ ਤੇ ਪੰਜਵੇਂ ਪੇ ਲੜ ਦੇ ਥੱਲੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਲੜ ਦੇ ਥੱਲੇ ਦੱਬ ਕੇ ਆਪਾਂ ਬਾਦ ਦੇ ਨਾਲ ਜਿੱਥੋਂ ਕਿਤੇ ਵੀ ਆਪਣਾ ਬਰੀਕ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਬਾਦ ਦੇ ਨਾਲ ਕਵਰ ਕਰ ਲਵਾਂਗੇ ਜੀ। ਅਤੇ ਜਿਹੜਾ ਆਪਾਂ ਹੁਣ ਉੱਪਰਲੀ ਸਾਈਡ ਆਪਣੇ ਪੇਚਾਂ ਨੂੰ ਪੇਚਾਂ ਦੇ ਵਿੱਚ ਸਫਾਈ ਕਰਾਂਗੇ। ਇਸ ਦੇ ਨਾਲ ਆਪਣਾ ਜਿਹੜਾ ਪੂਰਾ ਸਵਰ ਹੈ, ਸਿਰ ਹੈ, ਉਹ ਕਵਰ ਹੋ ਜਾਵੇਗਾ। ਜਿਹੜਾ ਆਪਾਂ ਬੈਕ ਦਾ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲਵਾਂਗੇ ਜੀ ਅਤੇ ਬੈਕ ਸਾਈਡ ਤੇ ਦੱਬ ਦੇਵਾਂਗੇ। ਹੁਣ ਜਿਹੜੀ ਆਪਣੀ ਪੱਗ ਹੈ ਪੂਰੀ ਕੰਪਲੀਟ ਹੋ ਚੁੱਕੀ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।